ਸਤਿ ਸ੍ਰੀ ਅਕਾਲ ਜੀ, ਮੈਂ ਪੱਤਰਕਾਰ ਜਗਰੂਪ ਸਿੰਘ ਮਾਨ। ਇੱਕ ਨਵੰਬਰ ਸਵੇਰੇ ਪੰਜ ਵਜੇ ਸਾਰਿਆਂ ਨੂੰ ਸ਼ੁਭ ਸਵੇਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਨਵੰਬਰ ਬੁੱਝੋ ਭਲਾ ਕੀ ਅੱਜ ਇੱਕ ਨਵੰਬਰ ਅੱਜ ਪੰਜਾਬ ਡੇ ਮਨਾਇਆ ਜਾਂਦਾ ਏ, ਪੰਜਾਬ ਦਿਵਸ ਮਨਾਇਆ ਜਾਂਦਾ ਏ ਸਾਡੇ ਸਰਕਾਰੀ ਕਾਗਜ਼ਾਂ ਦੇ ਵਿੱਚ। ਅੱਜ ਦੇ ਦਿਨ ਭਾਸ਼ਣ ਵੀ ਹੋਣਗੇ, ਪੰਜਾਬ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ ਜਾਣਗੀਆਂ, ਪਰ ਮੈਨੂੰ ਨਹੀਂ ਲੱਗਦਾ ਕਿ ਪੰਜਾਬੀਆਂ ਨੂੰ ਇਹ ਵਧਾਈਆਂ ਕਬੂਲ ਕਰਨੀਆਂ ਚਾਹੀਦੀਆਂ ਨੇ ਜਾਂ ਫਿਰ ਪੰਜਾਬੀਆਂ ਨੂੰ ਅੱਜ ਦਾ ਜਿਹੜਾ ਪੰਜਾਬ ਦਿਵਸ ਆ ਉਹ ਮਨਾਉਣਾ ਚਾਹੀਦਾ ਏ, ਕਿਉਂਕਿ ਅੱਜ ਦੇ ਦਿਨ ਪੰਜਾਬ ਨੂੰ ਵੰਡਿਆ ਗਿਆ ਸੀ, ਪੰਜਾਬ ਨੂੰ ਵੱਢਿਆ ਗਿਆ ਸੀ ਦੂਜੀ ਵਾਰ। ਪਹਿਲਾਂ ਉੱਨੀ ਸੌ ਸੰਤਾਲੀ ਵਿੱਚ ਐਡੇ ਭਰਵੇਂ ਪੰਜਾਬ ਨੂੰ ਲਹਿੰਦੇ ਅਤੇ ਚੜ੍ਹਦੇ ਪੰਜਾਬ ਨੂੰ ਅਲੱਗ-ਅਲੱਗ ਵੰਡਤਾ, ਇੱਕ ਪਾਸੇ ਲਹਿੰਦਾ ਛੱਡਤਾ, ਇੱਕ ਪਾਸੇ ਚੜ੍ਹਦਾ ਬਣ ਗਿਆ। ਇੱਕ ਪਾਕਿਸਤਾਨ ਦੇ ਹਿੱਸੇ ਆ ਗਿਆ, ਆਜ਼ਾਦੀ ਦੇ ਮੌਕੇ ਇੱਕ ਭਾਰਤ ਦੇ ਹਿੱਸੇ ਆ ਗਿਆ। ਵੰਡਿਆ ਕੌਣ ਗਿਆ? ਸਿਰਫ ਪੰਜਾਬ। ਸਾਡੇ ਧਾਰਮਿਕ ਸਥਾਨ ਉੱਧਰ ਰਹਿ ਗਏ, ਸਾਡੀਆਂ ਅਛਾਵਾਂ ਉੱਧਰ ਰਹਿ ਗਈਆਂ, ਸਾਡੀਆਂ ਜਨਮ ਭੂਮੀਆਂ ਸਾਡੇ ਬਜ਼ੁਰਗਾਂ ਦੀਆਂ ਉੱਧਰ ਰਹਿ ਗਈਆਂ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਿਵੇਂ ਪਹਿਲੇ ਮੁੱਢ ਕਦੀਮ ਤੋਂ ਮੈਨੂੰ ਇਹ ਲੱਗਦਾ ਵੀ ਲੀਡਰਾਂ ਨੂੰ ਪੰਜਾਬ ਤੋਂ ਡਰ ਸੀ। ਪਹਿਲਾਂ ਗੋਰਿਆਂ ਨਾਲ ਰਲ ਕੇ ਉਸ ਟਾਈਮ ਦੇ ਵੱਡੇ ਲੀਡਰਾਂ ਨੇ ਪੰਜਾਬ ਨੂੰ ਦੋ ਟੋਟੇ ਵਿੱਚ ਵੰਡਤਾ ਵੀ ਜੇ ਪੰਜਾਬ ਇਕੱਠਾ ਰਹਿ ਗਿਆ ਤਾਂ ਇਹ ਆਪਣਾ ਮੁੜ ਰਾਜ ਸਥਾਪਿਤ ਕਰੂਗਾ, ਇਹਨੂੰ ਤਾਕਤ ਘਟਾਈ ਜਾਵੇ, ਇਹਦੀ ਮੈਨ ਪਾਵਰ ਘਟਾਈ ਜਾਵੇ, ਇਹਦੀ ਸੱਤਾ ਸ਼ਕਤੀ ਘਟਾਈ ਜਾਵੇ, ਇਹਦੀ ਮਾਨਸਿਕ ਸ਼ਕਤੀ ਘਟਾਈ ਜਾਵੇ, ਦੋ ਹਿੱਸਿਆਂ ਵਿੱਚ ਵੰਡਤਾ। ਫਿਰ ਭਾਰਤ ਦੇ ਲਾਣੇਦਾਰਾਂ ਨੇ, ਭਾਰਤ ਦੇ ਸਿਆਸੀ ਆਕਾਵਾਂ ਨੇ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਫਿਰ ਪੰਜਾਬ ਨੂੰ ਛਾਂਗ ਕੇ ਵਿੱਚੋਂ ਹਰਿਆਣਾ ਬਣਾ ਦਿੱਤਾ। ਪੰਜਾਬ ਇੱਕ ਛੋਟਾ ਜਿਹਾ ਸਟੇਟ ਬਣ ਕੇ ਰਹਿ ਗਿਆ। ਐਡਾ ਵੱਡਾ ਪੰਜਾਬ ਸਿਰਫ ਅੱਜ ਪੰਜਾਹ ਹਜ਼ਾਰ ਛੇ ਸੌ ਵਰਗ ਕਿਲੋਮੀਟਰ ਦੇ ਦਾਇਰੇ ਵਿੱਚ ਸਿਮਟਿਆ ਹੋਇਆ ਏ। ਤਿੰਨ ਸਵਾ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ, ਪਰ ਅੱਜ ਵੀ ਪੰਜਾਬ ਤੋਂ ਡਰ ਲੱਗ ਰਿਹਾ। ਅੱਜ ਵੀ ਪੰਜਾਬ ਤੋਂ ਡਰਦੇ ਨੇ ਉਹ ਸਿਆਸਤਦਾਨ, ਉਹ ਪੰਜਾਬ ਦੇ ਸ਼ਰੀਕ ਜਿਹੜੇ ਪੰਜਾਬ ਦੀ ਤਰੱਕੀ ਨਹੀਂ ਜੜ ਸਕਦੇ, ਜਿਹੜੇ ਪੰਜਾਬ ਨੂੰ ਅੱਗੇ ਵਾਧਾ ਨਹੀਂ ਵੇਖ ਸਕਦੇ, ਜਿਹੜੇ ਪੰਜਾਬ ਨੂੰ ਉੱਪਰ ਉੱਠਦਾ ਨਹੀਂ ਵੇਖ ਸਕਦੇ, ਜਿਹੜੇ ਸਿਰਫ ਇਸ ਗੱਲੋਂ ਜੈਲਸੀ ਕਰਦੇ ਨੇ, ਇਸ ਗੱਲੋਂ ਨਫ਼ਰਤ ਕਰਦੇ ਨੇ ਕਿ ਪੰਜਾਬ ਦਾ ਨਾਂ ਦੁਨੀਆ ਵਿੱਚ ਆ। ਖਾਲਸਾ ਨੜਿਨਵੇਂ ਸਾਲਾਂ ਦੇ ਖਾਲਸਾ ਰਾਜ ਦੇ ਵਾਰਸ ਅੱਜ ਇੱਕ ਛੋਟੇ ਜਿਹੇ ਪੰਜਾਬ ਵਿੱਚ ਬੈਠੇ ਨੇ। ਫਿਰ ਅੱਜ ਸਾਨੂੰ ਕਿਹਾ ਜਾ ਰਿਹਾ ਅੱਜ ਪੰਜਾਬ ਦਿਵਸ ਆ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਕਹਿੰਦੇ ਪੰਜਾਬ ਦੁਬਾਰਾ ਬਣਿਆ ਸੀ। ਕਿਹੜੇ ਪੰਜਾਬ ਦਿਵਸ ਮਨਾਈਏ? ਕਿਹੜੇ ਪੰਜਾਬ ਦੀ ਅੱਜ ਅਸੀਂ ਡੇ ਮਨਾਈਏ? ਉਸ ਪੰਜਾਬ ਦਾ ਜਿਹਨੂੰ ਕੇਂਦਰ ਨੇ ਛਾਂਗ ਛਾਂਗ ਕੇ ਭੋਰਾ ਕਰਤਾ, ਉਸ ਪੰਜਾਬ ਦਾ ਜਿਹਦੇ ਨਾਲ ਕੇਂਦਰ ਨੇ ਹਮੇਸ਼ਾ ਮਤਰੇਆਂ ਵਾਲਾ ਸਲੂਕ ਕੀਤਾ ਏ, ਉਸ ਪੰਜਾਬ ਦਾ ਜਿਹਦੀ ਕਿਸਾਨੀ ਨੂੰ ਕੇਂਦਰ ਨੇ ਪੈਰਾਂ ਥੱਲੇ ਮਧੋਲ ਕੇ ਰੱਖਤਾ, ਉਸ ਪੰਜਾਬ ਦਾ ਪਹਿਲਾਂ ਦੇਸ਼ ਦਾ ਢਿੱਡ ਭਰਨ ਲਈ ਉਹਦੀ ਜ਼ਮੀਨ, ਜ਼ਰਖੇਜ਼ ਜ਼ਮੀਨ ਨੂੰ ਦਵਾਈਆਂ, ਕੀੜੇ ਮਾਰ ਦਵਾਈਆਂ ਰਿਓ ਪਾ ਕੇ ਖਤਮ ਕੀਤਾ, ਉਹਦੀ ਕੁੱਖ ਬਾਂਝ ਕੀਤੀ, ਉਸ ਪੰਜਾਬ ਦਾ ਜਨਮ ਦਿਨ ਮਨਾਈਏ। ਉਸ ਪੰਜਾਬ ਦਾ ਜਨਮ ਦਿਨ ਮਨਾਈਏ ਜਿਹਦੇ ਲੀਡਰ ਨੂੰ ਲੁੱਟ ਲੁੱਟ ਕੇ ਖਾ ਗਏ, ਜਿਹਦੀ ਅਫਸਰਸ਼ਾਹੀ ਉਹਨੂੰ ਲੁੱਟ ਲੁੱਟ ਕੇ ਖਾ ਗਈ। ਕਿਹੜੇ ਪੰਜਾਬ ਦਾ ਜਨਮ ਦਿਨ ਮਨਾਈਏ ਜਿਹਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਗਿਆ, ਜਿਹਦੀ ਜਵਾਨੀ ਨੂੰ ਫੇਰ ਨਸ਼ਿਆਂ ਦਾ ਬਹਾਨਾ ਲਾ ਕੇ ਮਾਰਿਆ ਗਿਆ, ਜਿਹਦੀ ਜਵਾਨੀ ਨੂੰ ਫੇਰ ਕਦੇ ਹਾਰਟ ਅਟੈਕ ਹੋ ਗਿਆ, ਕਦੇ ਗੋਲੀਆਂ ਮਰਾਤੀਆਂ, ਪਤਾ ਨਹੀਂ ਕੀ ਕੀ ਬਹਾਨੇ ਲਾ ਕੇ ਪੰਜਾਬ ਨੂੰ ਛਾਂਗਣ ਤੇ ਲੱਗੀ ਹੋਈਆਂ ਨੇ, ਪੰਜਾਬ ਨੂੰ ਮਾਰਨ ਤੇ ਲੱਗੇ ਹੋਈਆਂ ਨੇ, ਪੰਜਾਬ ਨੂੰ ਉੱਠਣ ਨਹੀਂ ਦੇ ਰਹੇ। ਉਸ ਪੰਜਾਬ ਦਾ ਜਨਮ ਦਿਨ ਮਨਾਈਏ, ਤੁਸੀਂ ਇਹ ਵੀ ਦੱਸ ਦਿਓ ਮੈਨੂੰ, ਉਸ ਪੰਜਾਬ ਦਾ ਜਨਮ ਦਿਨ ਮਨਾਈਏ ਜਿਹਦੀ ਲੀਡਰਸ਼ਿਪ ਜਿਹੜੀ ਨਿਕੰਮੀ ਏ, ਜਿਹਦੀ ਹਰ ਤਰ੍ਹਾਂ ਦੀ ਲੀਡਰਸ਼ਿਪ ਨਿਕੰਮੀ ਏ, ਜਿਹੜੀ ਕਦੇ ਪੰਜਾਬ ਨਾਲ ਖੜ੍ਹੀ ਹੋ ਨਹੀਂ। ਕਿਸੇ ਨੂੰ ਇੱਕ ਕੁਰਸੀ ਕੀ ਮਿਲ ਗਈ, ਉਹ ਪੰਜਾਬ ਦੇ ਹੱਕ ਭੁੱਲ ਕੇ ਦਿੱਲੀ ਜਾ ਬਹਿੰਦਾ। ਅੰਬਾਲੇ ਆ ਕੇ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਜਦ ਇੱਧਰੋਂ ਜਾਂਦੇ ਨੇ ਅੰਬਾਲਾ ਟੱਪਦੀ ਸਾਰ ਬੁੱਕੇ ਖਰੀਦ ਲੈਂਦੇ ਨੇ ਉੱਥੇ ਦੇ ਲੀਡਰਾਂ ਨੂੰ ਦੇਣ ਦੇ ਲਈ। ਦਿੱਲੀ ਦੀ ਕੁਰਸੀ ਤੇ ਜਿਹੜਾ ਵੀ ਸਿਆਸਤ ਧੜਾ ਬੈਠਾ, ਜਿਹੜੀ ਵੀ ਪਾਰਟੀ ਬੈਠੀ, ਉਹਨੇ ਪੰਜਾਬ ਦੇ ਮੌਕੇ ਦੇ ਲੀਡਰਾਂ ਨੂੰ, ਸਮੇਂ ਦੇ ਲੀਡਰਾਂ ਨੂੰ ਖਰੀਦ ਕੇ, ਕੁਰਸੀਆਂ ਦਾ ਲਾਲਚ ਦੇ ਕੇ, ਮੰਤਰੀ ਦਾ ਲਾਲਚ ਦੇ ਕੇ, ਹੋਰ ਪਤਾ ਨਹੀਂ ਜ਼ਮੀਨਾਂ ਜਾਇਦਾਦਾਂ ਦਾ, ਮਹਿਲਾਂ ਦਾ ਲਾਲਚ ਦੇ ਦੇ ਕੇ, ਫਾਰਮ ਹਾਊਸਾਂ ਦਾ ਲਾਲਚ ਦੇ ਦੇ ਕੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ ਤੇ ਉੱਪਰੋਂ ਪੰਜਾਬ ਨੂੰ ਰੋਣ ਵੀ ਨਹੀਂ ਦਿੱਤਾ ਜਾ ਰਿਹਾ। ਕਿਹੜੇ ਪੰਜਾਬ ਦਾ ਜਨਮ ਦਿਨ ਮਨਾਈਏ ਦੱਸੋ ਮੈਨੂੰ ਅਸੀਂ? ਜਿਹੜਾ ਪੰਜਾਬ ਤੁਸੀਂ ਛਾਂਗ ਕੇ ਸਿੱਟਤਾ, ਜਿਹੜਾ ਪੰਜਾਬ ਤੁਸੀਂ ਲੀਰੋ ਲੀਰ ਕਰਤਾ। ਪਰ ਇੱਕ ਗੱਲ ਯਾਦ ਰੱਖਿਓ, ਪੰਜਾਬ ਉੱਠੂਗਾ, ਫੇਰ ਉੱਠੂਗਾ ਜਦੋਂ ਉਹਦਾ ਆਪਣਾ ਘਰ ਹੋਊਗਾ, ਜਦੋਂ ਉਹਦਾ ਆਪਣਾ ਪੁਰਾਣਾ ਉਹ ਘਰ, ਅਸੀਂ ਨਵਾਂ ਨਹੀਂ ਮੰਗਦੇ, ਅਸੀਂ ਆਪਣਾ ਪੁਰਾਣਾ ਉਹ ਘਰ ਮੰਗਦੇ ਹਾਂ ਜਿਹੜਾ ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀ। ਜਿਸ ਦਿਨ ਉਹ ਪੰਜਾਬ, ਜਿਸ ਦਿਨ ਉਹ ਘਰ ਸਾਡਾ ਬਣ ਗਿਆ, ਫੇਰ ਮਨਾਵਾਂਗੇ ਅਸੀਂ ਆਪਣਾ ਜਨਮ ਦਿਨ, ਫੇਰ ਮਨਾਵਾਂਗੇ ਅਸੀਂ ਆਪਣਾ ਪੰਜਾਬ ਦਿਵਸ, ਫੇਰ ਮਨਾਵਾਂਗੇ ਅਸੀਂ ਆਪਣਾ ਖਾਲਸਾ ਰਾਜ। ਫਿਰ ਵੀ ਅੱਜ ਜਿਨ੍ਹਾਂ ਲੋਕਾਂ ਨੂੰ ਪੰਜਾਬ ਡੇ ਮਨਾਉਣਾ ਚੰਗਾ ਲੱਗਦਾ ਏ, ਉਹਨਾਂ ਨੂੰ ਮੁਬਾਰਕਾਂ, ਪਰ ਸਾਡਾ ਪੰਜਾਬ ਡੇ ਉਸ ਦਿਨ ਹੋਊਗਾ ਜਿਸ ਦਿਨ ਸਾਡਾ ਘਰ ਬਣ ਗਿਆ, ਜਿਸ ਦਿਨ ਸਾਡਾ ਦਰ ਬਣ ਗਿਆ, ਜਿਸ ਦਿਨ ਸਾਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਮਿਲ ਗਿਆ। ਧੰਨਵਾਦ।